ਰਾਤ ਦੇ ਹਨੇਰੇ 'ਚ ਚੋਰ ਰੋਸ਼ਨਦਾਨ ਤੋੜ ਕੇ ਬੈਂਕ ਦੇ ਅੰਦਰ ਵੜ ਗਏ, ਜਿਨ੍ਹਾਂ ਦੀ ਸਾਰੀ ਕਰਤੂਤ ਸੀਸੀਟੀਵੀ 'ਚ ਕੈਦ ਹੋ ਗਈ ਹੈ। ਪਠਾਨਕੋਟ ਦੇ ਪੰਜਾਬ ਗ੍ਰਾਮੀਣ ਬੈਂਕ ਨੌਸ਼ਹਿਰਾ ਨਾਲਬੰਦਾ ਦਾ ਇਹ ਮਾਮਲਾ ਹੈ, ਜਿੱਥੇ ਚੋਰਾਂ ਨੇ ਬੈਂਕ 'ਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ। ਸੀਸੀਟੀਵੀ 'ਚ ਕੈਦ ਹੋ ਗਏ ਨੇ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਬੈਂਕ ਦੇ ਅੰਦਰ ਇਹ ਚੋਰ ਫਰੋਲਾ ਫਰਾਲੀ ਕਰ ਰਹੇ ਨੇ। ਦਰਾਜ਼ ਖੋਲ ਕੇ ਚੈੱਕ ਕੀਤਾ ਜਾ ਰਿਹਾ ਹੈ। ਇਹਨਾਂ ਚੋਰਾਂ ਵੱਲੋਂ ਪਹਿਲਾਂ ਬੈਂਕ ਦਾ ਰੋਸ਼ਨਦਾਨ ਤੋੜਿਆ ਗਿਆ ਤੇ ਫਿਰ ਅੰਦਰ ਵੜੇ ਇਹ ਚੋਰ। ਅੰਦਰ ਫਰੋਲਾ ਫਰਾਲੀ ਇਹਨਾਂ ਵੱਲੋਂ ਸ਼ੁਰੂ ਕਰ ਦਿੱਤੀ ਗਈ। ਪੈਸੇ ਲੱਭਣ ਦੀ ਕੋਸ਼ਿਸ਼ ਇਹਨਾਂ ਵੱਲੋਂ ਕੀਤੀ ਗਈ। ਕੈਸ਼ ਨੂੰ ਇਹਨਾਂ ਵੱਲੋਂ ਲੱਭਿਆ ਗਿਆ। ਇਸ ਦੇ ਨਾਲ ਹੀ ਇਹਨਾਂ ਨੇ ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਹੀਂ ਹੋ ਸਕੇ। ਸੀਸੀਟੀਵੀ ਤਸਵੀਰਾਂ 'ਚ ਦੋ ਚੋਰ ਬੈਂਕ ਦੇ ਅੰਦਰ ਘੁੰਮਦੇ ਨਜ਼ਰ ਆ ਰਹੇ ਨੇ। ਬੈਂਕ ਦੇ ਦਰਾਜ਼ ਖੋਲ ਕੇ ਚੈੱਕ ਕਰਦੇ ਨੇ, ਪਰ ਉਹਨਾਂ ਨੂੰ ਇੱਥੋਂ ਕੁਝ ਵੀ ਨਹੀਂ ਮਿਲਦਾ। ਫਿਰ ਇਹ ਸੇਫ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਕਾਮਯਾਬ। ਬੇਸ਼ੱਕ ਚੋਰ ਬੈਂਕ ਦਾ ਕੋਈ ਮਾਲੀ ਨੁਕਸਾਨ ਕਰਨ 'ਚ ਕਾਮਯਾਬ ਨਹੀਂ ਹੋ ਸਕੇ, ਪਰ ਬੈਂਕ ਅਜਿਹੀ ਸੰਵੇਦਨਸ਼ੀਲ ਇਮਾਰਤ ਅੰਦਰ ਆਰਾਮ ਨਾਲ ਘੁੰਮ ਫਿਰ ਕੇ ਨਿਕਲ ਜਾਣ ਦੀ ਘਟਨਾ ਨੇ ਇਲਾਕੇ ਦੇ ਲੋਕਾਂ 'ਚ ਦਹਿਸ਼ਤ ਹੋਰ ਵਧਾ ਦਿੱਤੀ ਹੈ। ਫਿਲਹਾਲ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ।
ਗੱਲਬਾਤ ਹੋਈ ਹੈ।
ਸਰ, ਮੈਂ ਸੁਨੀਲ ਸਿੰਘ ਸਲਾਰੀਆ, ਮੈਨੇਜਰ, ਪੰਜਾਬ ਗ੍ਰਾਮੀਣ ਬੈਂਕ ਨੌਸ਼ਹਿਰਾ ਨਾਲਬੰਦਾ। ਅੱਜ ਅਸੀਂ ਸਵੇਰੇ 9 ਵੱਜ ਕੇ ਕੋਈ 45 ਮਿੰਟ ਜਿਹੜੇ ਬੈਂਕ ਵਿੱਚ ਆਏ ਹਾਂ ਤੇ ਪਤਾ ਲੱਗਿਆ ਕਿ ਬੈਂਕ ਵਿੱਚ ਅੰਦਰ ਖਲਾਰਾ ਪਿਆ ਹੋਇਆ ਸਾਰਾ। ਤੇ ਜਿਸਲੇ ਅਸੀਂ ਬਾਅਦ 'ਚ ਪਿੱਛੇ ਜਾ ਕੇ ਦੇਖਿਆ ਤਾਂ ਪਿੱਛੇ ਰੋਸ਼ਨਦਾਨ ਨੂੰ ਤੋੜ ਕੇ ਤੇ ਅੰਦਰ ਉਹਦੇ ਵਿੱਚ ਚੋਰੀ ਦੀ ਕੋਸ਼ਿਸ਼ ਕੀਤੀ ਗਈ ਹੋਈ ਹੈ। ਤੇ ਜਿਹੜੇ ਅੰਦਰ ਜਾ ਕੇ ਖੋਲ੍ਹ ਕੇ ਦੇਖਿਆ ਕਿ ਤੇ ਕਾਫੀ ਖਲਾਰਾ ਖਲੂਰਾ ਪਿਆ ਹੋਇਆ ਸੀ, ਪਰ ਸੇਫ ਜਿਹੜੀ ਟੁੱਟਣੋਂ ਬਚੀ ਹੋਈ ਹੈ, ਪਰ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਸੇਫ ਨੂੰ ਤੋੜਨ ਦੀ। ਤੇ ਕੰਪਿਊਟਰ ਅਤੇ CPU ਵਗੈਰਾ ਠੀਕ ਨੇ, ਪਰ ਡਾਕੂਮੈਂਟ ਵਗੈਰਾ ਅਜੇ ਪੂਰੀ ਤਰ੍ਹਾਂ ਚੈੱਕ ਨਹੀਂ ਕੀਤੇ। ਕੁਝ ਹੋ ਸਕਦਾ ਹੈ ਫਾੜ ਵਗੈਰਾ ਦਿੱਤੇ ਹੋਣ, ਪਰ ਮੈਕਸੀਮਮ ਚੀਜ਼ਾਂ, ਕੈਸ਼ ਤੇ ਹੋਰ ਸਿਕਿਉਰਿਟੀ ਜਿਹੜੀ ਉਹ ਸੇਫ ਹੈ।
ਕੋਈ ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਦੀ ਕੋਈ ਇੱਥੇ ਨਹੀਂ ਹੈਗਾ?
ਇਹਦੇ ਵਿੱਚ ਕੈਮਰੇ ਲੱਗੇ ਹੋਏ ਨੇ ਤੇ ਕੈਮਰੇ ਵਿੱਚ ਜਿਨ੍ਹਾਂ ਨੇ ਵੀ ਚੋਰੀ ਕੀਤੀ, ਚੋਰੀ ਦੀ ਕੋਸ਼ਿਸ਼ ਕੀਤੀ ਹੈ, ਉਹ ਕੈਮਰੇ ਦੇ ਰਿਕਾਰਡ ਵਿੱਚ ਹੋ ਗਏ ਹੈ ਤੇ ਸੰਬੰਧਿਤ ਕੈਮਰੇ ਦੀ ਰਿਕਾਰਡਿੰਗ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ।
ਪ੍ਰਸ਼ਾਸਨ ਦੇ ਧਿਆਨ 'ਚ ਤੁਸੀਂ ਗੱਲ ਲਿਆਂਦੀ ਹੈ, ਕੋਈ ਆਇਆ ਕੋਈ ਅਧਿਕਾਰੀ?
ਪ੍ਰਸ਼ਾਸਨ ਦੇ ਧਿਆਨ ਵਿੱਚ ਸਵੇਰੇ 100 ਨੰਬਰ ਤੇ ਡਾਇਲ ਕਰਕੇ ਕਰ ਦਿੱਤਾ ਹੈ। ਪੁਲਿਸ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਫੋਰੈਂਸਿਕ ਟੀਮ ਵੀ ਆਂਦੀ ਪਈ ਹੈ ਤੇ ਉਹਨਾਂ ਅਗਲੀ ਜੋ ਵੀ ਕਾਰਵਾਈ ਉਹਨਾਂ ਨਾਲ ਸਾਡਾ ਪੂਰਾ ਸਹਿਯੋਗ ਕਰਦੀ ਹੈ।
ਗੱਲਬਾਤ ਹੋਈ ਹੈ।
ਸਰ, ਮੈਂ ਸੁਨੀਲ ਸਿੰਘ ਸਲਾਰੀਆ, ਮੈਨੇਜਰ, ਪੰਜਾਬ ਗ੍ਰਾਮੀਣ ਬੈਂਕ ਨੌਸ਼ਹਿਰਾ ਨਾਲਬੰਦਾ। ਅੱਜ ਅਸੀਂ ਸਵੇਰੇ 9 ਵੱਜ ਕੇ ਕੋਈ 45 ਮਿੰਟ ਜਿਹੜੇ ਬੈਂਕ ਵਿੱਚ ਆਏ ਹਾਂ ਤੇ ਪਤਾ ਲੱਗਿਆ ਕਿ ਬੈਂਕ ਵਿੱਚ ਅੰਦਰ ਖਲਾਰਾ ਪਿਆ ਹੋਇਆ ਸਾਰਾ। ਤੇ ਜਿਸਲੇ ਅਸੀਂ ਬਾਅਦ 'ਚ ਪਿੱਛੇ ਜਾ ਕੇ ਦੇਖਿਆ ਤਾਂ ਪਿੱਛੇ ਰੋਸ਼ਨਦਾਨ ਨੂੰ ਤੋੜ ਕੇ ਤੇ ਅੰਦਰ ਉਹਦੇ ਵਿੱਚ ਚੋਰੀ ਦੀ ਕੋਸ਼ਿਸ਼ ਕੀਤੀ ਗਈ ਹੋਈ ਹੈ। ਤੇ ਜਿਹੜੇ ਅੰਦਰ ਜਾ ਕੇ ਖੋਲ੍ਹ ਕੇ ਦੇਖਿਆ ਕਿ ਤੇ ਕਾਫੀ ਖਲਾਰਾ ਖਲੂਰਾ ਪਿਆ ਹੋਇਆ ਸੀ, ਪਰ ਸੇਫ ਜਿਹੜੀ ਟੁੱਟਣੋਂ ਬਚੀ ਹੋਈ ਹੈ, ਪਰ ਉਹਨਾਂ ਨੇ ਕੋਸ਼ਿਸ਼ ਕੀਤੀ ਸੀ ਸੇਫ ਨੂੰ ਤੋੜਨ ਦੀ। ਤੇ ਕੰਪਿਊਟਰ ਅਤੇ CPU ਵਗੈਰਾ ਠੀਕ ਨੇ, ਪਰ ਡਾਕੂਮੈਂਟ ਵਗੈਰਾ ਅਜੇ ਪੂਰੀ ਤਰ੍ਹਾਂ ਚੈੱਕ ਨਹੀਂ ਕੀਤੇ। ਕੁਝ ਹੋ ਸਕਦਾ ਹੈ ਫਾੜ ਵਗੈਰਾ ਦਿੱਤੇ ਹੋਣ, ਪਰ ਮੈਕਸੀਮਮ ਚੀਜ਼ਾਂ, ਕੈਸ਼ ਤੇ ਹੋਰ ਸਿਕਿਉਰਿਟੀ ਜਿਹੜੀ ਆ ਉਹ ਸੇਫ ਹੈ।
ਕੋਈ ਰਾਤ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਦੀ ਕੋਈ ਇੱਥੇ ਨਹੀਂ ਹੈਗਾ?
ਇਹਦੇ ਵਿੱਚ ਕੈਮਰੇ ਲੱਗੇ ਹੋਏ ਨੇ ਤੇ ਕੈਮਰੇ ਵਿੱਚ ਜਿਨ੍ਹਾਂ ਨੇ ਵੀ ਚੋਰੀ ਕੀਤੀ, ਚੋਰੀ ਦੀ ਕੋਸ਼ਿਸ਼ ਕੀਤੀ ਹੈ, ਉਹ ਕੈਮਰੇ ਦੇ ਰਿਕਾਰਡ ਵਿੱਚ ਹੋ ਗਏ ਹੈ ਤੇ ਸੰਬੰਧਿਤ ਕੈਮਰੇ ਦੀ ਰਿਕਾਰਡਿੰਗ ਸੰਬੰਧਿਤ ਪੁਲਿਸ ਅਧਿਕਾਰੀਆਂ ਨੂੰ ਦੇ ਦਿੱਤੀ ਗਈ ਹੈ।
ਪ੍ਰਸ਼ਾਸਨ ਦੇ ਧਿਆਨ 'ਚ ਤੁਸੀਂ ਗੱਲ ਲਿਆਂਦੀ ਹੈ, ਕੋਈ ਆਇਆ ਕੋਈ ਅਧਿਕਾਰੀ?
ਪ੍ਰਸ਼ਾਸਨ ਦੇ ਧਿਆਨ ਵਿੱਚ ਸਵੇਰੇ 100 ਨੰਬਰ ਤੇ ਡਾਇਲ ਕਰਕੇ ਕਰ ਦਿੱਤਾ ਹੈ। ਪੁਲਿਸ ਦੀ ਟੀਮ ਮੌਕੇ ਤੇ ਪਹੁੰਚ ਗਈ ਹੈ ਤੇ ਫੋਰੈਂਸਿਕ ਟੀਮ ਵੀ ਆਂਦੀ ਪਈ ਹੈ ਤੇ ਉਹਨਾਂ ਅਗਲੀ ਜੋ ਵੀ ਕਾਰਵਾਈ ਉਹਨਾਂ ਨਾਲ ਸਾਡਾ ਪੂਰਾ ਸਹਿਯੋਗ ਕਰਦੀ ਹੈ।